ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kudrat' Creations ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਕਰਾਂਗੇ ਸਲਵਾਰ ਦੀ ਸਟਿਚਿੰਗ, ਠੀਕ ਹੈ। ਦੇਖੋ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਟਿਚਿੰਗ ਇਹ ਸਿਖਾਵਾਂਗੇ ਤੁਹਾਨੂੰ, ਕਿਉਂਕਿ ਮੈਨੂੰ ਨਾ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਰਹਿੰਦੇ ਆ ਕਿ ਤੁਸੀਂ ਸਾਨੂੰ ਆਹ ਸਿਖਾਓ, ਆਹ ਸਿਖਾਓ, ਤੇ ਮੈਂ ਸਾਰਿਆਂ ਦੇ ਮਤਲਬ ਕਿ ਡਿਮਾਂਡਸ ਦੇ ਅਕੋਰਡਿੰਗ ਹੀ ਕੋਈ ਚੀਜ਼ ਬਣਾਉਣੀ ਹੁੰਦੀ ਆ, ਠੀਕ ਹੈ। ਤੇ ਇੱਕ ਨਾ ਭੈਣ ਦਾ ਮੈਨੂੰ ਕੱਲ੍ਹ ਪਰਸੋਂ ਦਾ ਮੈਸੇਜ ਆਉਂਦਾ ਪਿਆ, ਉਹਨਾਂ ਨੂੰ ਪੈਂਟ ਪਲਾਜ਼ੋ ਦੀ ਹਿੱਪ ਦੀ ਥੋੜ੍ਹੀ ਸੈਟਿੰਗ ਨਹੀਂ ਉਹਨਾਂ ਤੋਂ ਹੁੰਦੀ ਪਈਗੀ, ਤੇ ਉਹ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਉਹਨਾਂ ਨੂੰ ਆਨਸਰ ਦਿੱਤਾ ਸੀਗਾ ਕਿ ਜਿਹੜੀ ਤੁਹਾਡੀ ਕਮੀਜ਼ ਦੀ ਹਿੱਪ ਆ ਉਹਦਾ ਅੱਧ ਲੈ ਕੇ ਤੁਸੀਂ ਪਲਾਜ਼ੋ ਦਾ ਜਿਹੜਾ ਤੁਸੀਂ ਹਿੱਪ ਦੀ ਮੈਜ਼ਰਮੈਂਟ ਕਰਨੀ ਆ। ਸੋ ਉਹ ਭੈਣ ਨੂੰ ਜੇ ਆਹ ਮੇਰੀ ਵੀਡੀਓ ਹੁਣ ਦੇਖਦੇ ਪਏ ਤੇ ਉਹਨਾਂ ਨੂੰ ਮੈਂ ਕਹਿੰਦੀ ਕਿ ਜਿਹੜੀ ਤੁਸੀਂ ਮੇਰੀਆਂ ਪੈਂਟ ਪਲਾਜ਼ੋ ਵਾਲੀਆਂ ਵੀਡੀਓਜ਼ ਨਾ ਉਹਨੂੰ ਸਕਿਪ ਨਾ ਕਰਿਓ, ਕਿਉਂਕਿ ਮੈਂ ਹਰੇਕ ਪਲਾਜ਼ੋ ਦੇ ਵਿੱਚ ਕਟਿੰਗ ਦਾ ਮੈਂ ਦੱਸਦੀ ਹੁੰਦੀ ਵੀ ਕਿੱਦਾਂ ਤੁਸੀਂ ਹਿੱਪ ਦਾ ਸਾਈਜ਼ ਲੈਣਾ ਪਲਾਜ਼ੋ ਦੀ, ਠੀਕ ਹੈ। ਸੋ ਭੈਣ ਜੀ ਜੇ ਦੇਖਦੇ ਪਏ ਆ ਤਾਂ ਉਹਨਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਦੇਖੋ, ਜਿਹੜੀਆਂ ਪੈਂਟ ਪਲਾਜ਼ੋ ਦੀਆਂ ਵੀਡੀਓਜ਼ ਨੇ ਉਹਨਾਂ 'ਚ ਮੈਂ ਸਾਰਾ ਦੱਸਿਆ ਵੀ ਕਿੱਦਾਂ ਨਾਪ ਲੈਣਾ, ਠੀਕ ਹੈ। ਸੋ ਜਿਹੜੀ ਹੁਣ ਆਪਾਂ ਕਰਾਂਗੇ ਸਟਿਚਿੰਗ, ਇਹ ਕਰਾਂਗੇ ਸਲਵਾਰ ਦੀ ਸਟਿਚਿੰਗ। ਦੇਖੋ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਲਵਾਰ ਇਹ ਆਪਾਂ ਸਟਿਚ ਕਰਾਂਗੇ। ਦੇਖੋ, ਮੈਂ ਤੁਹਾਨੂੰ ਸਮਝਾਉਣੀ ਹੁੰਦੀ ਕਿ ਦੇਖੋ ਇੰਨਾ ਕੁ ਤਾਂ ਆਪਾਂ ਨੂੰ ਪਤਾ ਹੀ ਆ, ਜਿਹੜੇ ਭੈਣਾਂ ਬਿਗਨਰਸ ਨੇ ਉਹਨਾਂ ਨੂੰ ਮੈਂ ਦੇਖੋ ਚਾਰ ਕੁੰਦੇ ਹੁੰਦੇ ਆ, ਠੀਕ ਹੈ। ਆਹ ਚਾਰ ਕੁੰਦੇ ਹੁੰਦੇ ਆ, ਇਹਨਾਂ ਦੋਵਾਂ ਦੇ ਵਿੱਚ ਇੱਕ ਪਹੁੰਚਾ, ਦੋਵਾਂ ਦੇ ਵਿੱਚ ਇੱਕ ਪਾਸੇ ਐਡਜਸਟ ਹੁੰਦਾ, ਇੱਕ ਇੱਕ ਪਾਸੇ ਐਡਜਸਟ ਹੁੰਦਾ। ਸੋ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਸਿੱਧਾ ਪੁੱਠਾ ਪਾਸਾ ਦੇਖ ਲਾਂਗੇ। ਦੇਖੋ ਇਹ ਪਰ ਪਲੇਨ ਆ, ਪਲੇਨ ਦਾ ਸਿੱਧਾ ਪੁੱਠਾ ਪਾਸਾ ਨਹੀਂ ਹੁੰਦਾ। ਆਪਾਂ ਸਟਿਚਿੰਗ ਕਰਾਂਗੇ ਬਹੁਤ ਈਜ਼ੀਲੀ ਦੇ ਨਾਲ, ਪਰ ਉਸ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੇ ਵਿੱਚ ਮੈਨੂੰ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਸਮਝ ਲੱਗੀ ਕਿ ਨਹੀਂ ਲੱਗੀ। ਆਪਾਂ ਜਿਹੜੀ ਵੀਡੀਓ ਆ ਉਹ ਸ਼ੁਰੂ ਕਰਦੇ ਹਾਂ। ਸੋ ਇੱਧਰ ਦੇਖੋ, ਆਹ ਹੈਗਾ, ਦੇਖੋ ਆਹ ਹੈਗਾ ਵਾ ਝੋਲੀ, ਆਹ ਝੋਲੀ ਹੈ, ਠੀਕ ਹੈ, ਆਸਣ ਵੀ ਜਿਹਨੂੰ ਕਹਿ ਦਿੰਦੇ ਤੁਸੀਂ ਇੰਗਲਿਸ਼ 'ਚ ਕਰੋਚ ਵੀ ਬੋਲ ਦਿੰਦੇ ਆ। ਆਹ ਦਸ ਇੰਚ ਦੀ ਝੋਲੀ ਰੱਖੀ, ਪਹਿਲਾਂ ਆਪਾਂ ਦੋਨੇ ਇਹ ਜੋੜ ਦਾਂਗੇ। ਆ ਦੇਖੋ, ਇਹਨੂੰ ਪਹਿਲਾਂ ਦੋਨਾਂ ਨੂੰ ਜੋੜ ਦਾਂਗੇ। ਆ ਇੱਕ ਦੋ ਪਾਸੇ ਆ ਜੋੜਤੇ ਤੇ ਦੋ ਹੀ ਆਪਾਂ ਆਹ ਜੋੜਨ ਲੱਗੇ ਆ। ਆ ਦੇਖੋ, ਆ ਦੇਖੋ ਆਪਾਂ ਦੇਖੋ ਆਹ ਝੋਲੀ ਜੋੜ ਲਈ ਆ, ਠੀਕ ਹੈ। ਆ ਦੇਖੋ ਹੁਣ ਆਪਾਂ ਕੀ ਕਰਾਂਗੇ, ਇੱਧਰਲੇ ਪਾਸੇ ਆ ਜਾਓ, ਠੀਕ ਹੈ। ਆਹ ਵਾਲੇ ਪਾਸੇ ਦੇਖੋ, ਨੀਚੇ ਵਾਲੇ ਪਾਸੇ ਆ ਆ ਦੇਖੋ, ਇਹਨੂੰ ਆਪਾਂ ਸੈਪਰੇਟ ਕਰ ਦਾਂਗੇ, ਆ ਪਹੁੰਚ ਵਾਲੀ ਸਾਈਡ ਤੋਂ ਇਦਾਂ ਸੈਪਰੇਟ ਕਰ ਦਾਂਗੇ।
ਸੈਪਰੇਟ ਕਰਕੇ ਆ ਦੇਖੋ, ਆ ਦੇਖੋ, ਜਿੱਥੇ ਤੁਸੀਂ ਝੋਲੀ ਵਾਲੀ ਸਿਲਾਈ ਲਾਈ ਹੈ ਨਾ, ਇਹਦੇ ਦੂਜੇ ਪਾਸੇ ਆ ਜਾਓ। ਆ ਦੇਖੋ, ਤੁਸੀਂ ਦੇਖੋਗੇ ਨੀਚੇ ਵਾਲੇ ਪਾਸੇ ਜਿਹੜਾ ਆਪਾਂ ਪਹੁੰਚਾ ਦਿੱਤਾ ਹੋਇਆ, ਠੀਕ ਹੈ, ਜਿਹੜਾ ਆਹ ਵਾਲਾ ਕੁੰਦੇ ਦਾ ਪਹੁੰਚਾ ਵਾ, ਇਹਦੇ ਵਿੱਚ ਜਿਹੜਾ ਆਪਾਂ ਵੱਡਾ ਪਹੁੰਚਾ ਕੱਟਿਆ ਉਹਨੂੰ ਐਡਜਸਟ ਕਰਾਂਗੇ। ਆ ਦੇਖੋ, ਆਹ ਦੋ ਪਹੁੰਚੇ ਨੇ, ਠੀਕ ਹੈ, ਇਹ ਆਪਾਂ ਕੱਟੇ ਸੀ, ਇਹਨਾਂ ਨੂੰ ਆਪਾਂ ਸੈਪਰੇਟ ਕਰਾਂਗੇ, ਅਲੱਗ-ਅਲੱਗ ਕਰ ਲਾਂਗੇ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਆ ਦੇਖੋ, ਆ ਜਿਹੜਾ ਪਹੁੰਚਾ ਤੁਸੀਂ ਕੁੰਦੇ ਦਾ ਜਿਹੜਾ ਪਹੁੰਚਾ ਦਿੱਤਾ ਹੋਇਆ, ਠੀਕ ਹੈ, ਇਹਨੂੰ ਨੀਚੋਂ ਉੱਪਰ ਨੂੰ ਆਪਾਂ ਸਿਲਾਈ ਲੈ ਕੇ ਜਾਵਾਂਗੇ ਇਹ। ਤੇ ਇਸੇ ਤਰੀਕੇ ਨਾਲ ਜਿਹੜਾ ਆਪਾਂ ਦੂਜਾ, ਆ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਜੋੜ ਲਿਆ। ਆ ਦੇਖੋ, ਆ ਕੁੰਦੇ ਦੇ ਨਾਲ ਆਪਾਂ ਪਹੁੰਚਾ ਜੋੜ ਲਿਆ ਤੇ ਜਿਹੜਾ ਦੂਜੇ ਸਾਈਡ ਤੇ ਵੀ ਆਪਾਂ ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਜੋੜ ਦੇਵਾਂਗੇ, ਇੱਧਰਲੀ ਸਾਈਡ ਤੇ ਵੀ। ਆ ਦੇਖੋ, ਇਹ ਵੀ ਆਪਾਂ ਨੀਚੇ ਵਾਲੀ ਸਾਈਡ ਤੋਂ ਉੱਪਰਲੀ ਸਾਈਡ ਨੂੰ ਸਿਲਾਈ ਲੈ ਕੇ ਜਾਵਾਂਗੇ। ਆ ਦੇਖੋ, ਆਪਾਂ ਇੱਕ ਪਾਸੇ ਨਾਲ ਤਾਂ ਪਹੁੰਚੇ ਐਡਜਸਟ ਕਰ ਲਏ, ਠੀਕ ਹੈ। ਹੁਣ ਕੀ ਕਰਾਂਗੇ ਆਪਾਂ, ਦੇਖੋ ਇਸ ਚੀਜ਼ ਤੋਂ ਆਈਡੀਆ ਲਾ ਲਿਆ ਕਰੋ। ਆ ਦੇਖੋ, ਆਹ ਕੁੰਦਾ ਇੱਕ ਪਾਸੇ ਆ ਲੱਗਿਆ ਹੋਇਆ, ਆ ਸੈਂਟਰ 'ਚ ਪਹੁੰਚ, ਤੇ ਇੱਧਰਲੇ ਪਾਸੇ ਵੀ ਆਪਾਂ ਜਿਹੜਾ ਕੁੰਦਾ ਉਹਨੂੰ ਲਾ ਦਾਂਗੇ, ਠੀਕ ਹੈ। ਆ ਦੇਖੋ, ਸੋ ਆਪਾਂ ਕੀ ਕਰਾਂਗੇ, ਆ ਪੁੱਠਾ ਪਾਸਾ ਉੱਪਰ ਕਰ ਲਾਂਗੇ ਇਹਦਾ, ਜਿੱਥੇ ਆਪਾਂ ਸਿਲਾਈ ਲਾਈ ਹੈ, ਤੇ ਇੱਥੇ ਆਪਾਂ ਨਾਲ ਕੀ ਆ, ਇੱਥੇ ਨਾਲ ਨਾਲ ਆਪਾਂ ਜਿਹੜੀ ਸਿਲਾਈ ਲਾ ਦਾਂਗੇ। ਇਹ ਕੁੰਦੇ ਨੂੰ ਆਪਾਂ ਇਹਦੇ ਨਾਲ ਐਡਜਸਟ ਕਰਨਾ ਤੇ ਜਦੋਂ ਇਹ ਸਿੱਧਾ ਹੋਊਗਾ ਇਹ ਇਸ ਤਰੀਕੇ ਦੇ ਨਾਲ ਬਣ ਜਾਊਗਾ, ਠੀਕ ਹੈ। ਹੁਣ ਆਪਾਂ ਇਹਨੂੰ ਦੋਨਾਂ ਕੁੰਦਿਆਂ ਨੂੰ ਪਹੁੰਚਿਆਂ ਦੇ ਨਾਲ ਜਿਹੜਾ ਆਪਾਂ ਉਹ ਜੋੜ ਲਵਾਂਗੇ।
ਹਾਂਜੀ, ਸੋ ਆਹ ਦੇਖੋ, ਆਪਾਂ ਜਿਹੜਾ ਪੌਂਚਾ ਐਡਜਸਟ ਕਰ ਚੁੱਕੇ ਹਾਂ। ਆਹ ਦੇਖੋ, ਦੋਨੇ ਸਾਈਡ ਤੇ ਆ ਕੁੰਦੇ ਲਾ ਤੇ ਸੈਂਟਰ 'ਚ ਆਪਾਂ ਪੌਂਚਾ। ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਕਰਾਂਗੇ ਬੈਲਟ ਦਾ ਕੰਮ, ਚੋਣਾਂ ਦਾ ਕੰਮ, ਠੀਕ ਹੈ। ਆਹ ਜਿਹੜੀ ਬੈਲਟ ਆ ਆਪਾਂ ਕੱਟੀ ਹੋਈ ਆ, ਇਹ ਜਿਹੜੀ ਬੈਲਟ ਕਿੱਦਾਂ ਕੱਟਣੀ ਹੈ ਮੈਂ ਤੁਹਾਨੂੰ ਕਟਿੰਗ 'ਚ ਵੀ ਦੱਸੀ ਹੋਈ ਹੈ, ਪਰ ਇੱਕ ਵਾਰੀ ਆਪਾਂ ਫਿਰ ਵੀ ਤੁਹਾਨੂੰ ਦੱਸ ਦਿੰਦੇ ਆ। ਜਿੰਨੀ ਤੁਹਾਡੀ ਕਮੀਜ਼ ਦੀ ਹਿੱਪ ਹੁੰਦੀ ਆ, ਉਦੋਂ ਤੁਸੀਂ ਕਮੀਜ਼ ਦੀ ਹਿੱਪ ਤੋਂ ਤਿੰਨ ਇੰਚ ਜਾਂ ਚਾਰ ਇੰਚ ਤੱਕ ਤੁਸੀਂ ਵੱਧ ਹਿੱਪ ਜਿਹੜੀ ਉਹ ਬੈਲਟ ਆ ਜਿਹੜੀ ਉਹ ਕੱਟ ਸਕਦੇ ਆ। ਹੁਣ ਦੇਖੋ, ਆ ਜਿਹੜੀ ਇਹ ਲੰਬਾਈ ਦੇ ਵਿੱਚ ਹੁੰਦੀ, ਠੀਕ ਹੈ, ਸੱਤ ਇੰਚ ਤੱਕ ਆਪਾਂ ਇੱਦਾਂ ਲੰਬੀ ਰੱਖਦੇ, ਕਿਉਂਕਿ ਢਾਈ ਇੰਚ ਉੱਪਰੋਂ ਫੋਲਡ ਹੋ ਜਾਂਦੀ ਹੈ, ਅੱਧਾ ਇੰਚ ਥੱਲਿਓਂ ਆ ਜਾਂਦੀ ਹੈ, ਠੀਕ ਹੈ। ਸੋ ਇਹ ਜਿਹੜੀ ਇਹ ਚਾਰ ਇੰਚ ਰਹਿ ਜਾਂਦੀ ਹੈ। ਸੋ ਆਪਾਂ ਕੀ ਕਰਾਂਗੇ, ਆ ਦੇਖੋ, ਇੱਥੋਂ ਆਪਾਂ ਦੋ ਇੰਚ ਦੇ ਹਿਸਾਬ ਦੇ ਨਾਲ ਇਸ ਤਰੀਕੇ ਦੇ ਨਾਲ ਆਪਾਂ ਮੋੜਾਂਗੇ। ਆ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਦੇ, ਆ ਦੇਖੋ, ਇੱਦਾਂ ਆਪਾਂ ਇਹਦੀ ਤਕੋਨੀ ਬਣਾ ਦਾਂਗੇ ਤੇ ਇੱਥੇ ਬਿਲਕੁਲ ਨਾਲ ਨਾਲ ਜਿਹੜੀ ਆਪਾਂ ਸਿਲਾਈ ਲਾ ਦਾਂਗੇ। ਤੇ ਇਸੇ ਤਰੀਕੇ ਦੇ ਨਾਲ ਹੀ ਆਪਾਂ ਇੱਧਰੋਂ ਲਾ ਦਾਂਗੇ। ਹੁਣ ਦੇਖੋ, ਇਹਨੂੰ ਆਪਾਂ ਖੋਲਾਂਗੇ, ਇਸ ਤਰੀਕੇ ਦੇ ਨਾਲ ਖੋਲਾਂਗੇ ਆਪਾਂ। ਆ ਦੇਖੋ, ਖੋਲ ਕੇ ਕੀ ਕਰਨਾ, ਹੁਣ ਦੇਖੋ, ਜਦੋਂ ਤੁਸੀਂ ਇੱਦਾਂ ਖੋਲੋਗੇ ਨਾ, ਇਹਨੂੰ ਇਸ ਤਰੀਕੇ ਨਾਲ ਜੈਂਟਲੀ ਪ੍ਰੈਸ ਕਰ ਦੇਣਾ ਹੱਥ ਦੇ ਨਾਲ ਹੀ, ਠੀਕ ਹੈ। ਇੱਧਰੋਂ ਵੀ ਆਪਾਂ ਇਸ ਤਰ੍ਹਾਂ ਪ੍ਰੈਸ ਕਰ ਦੇਣਾ ਤੇ ਇਹ ਜਿਹੜੀ ਬਟਰਫਲਾਈ ਟਾਈਪ ਬਣ ਗਈ ਸ਼ੇਪ, ਇਹਦੇ ਉੱਪਰ ਉੱਪਰ ਤੁਸੀਂ ਜਿਹੜੀ ਇਹ ਸਿਲਾਈ ਲਾ ਦੇਣੀ ਹੈ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਦਾਂਗੇ, ਠੀਕ ਹੈ। ਆਹ ਫੋਲਡ ਕਰਕੇ ਤੇ ਇੱਕ ਅੱਧਾ ਕੁ ਇੰਚ ਦਾ ਫੋਲਡ ਅੰਦਰ ਨੂੰ ਫੇਰ ਆਪਾਂ ਇਸ ਤਰੀਕੇ ਦੇ ਨਾਲ ਕਰ ਦਾਂਗੇ ਤੇ ਆਪਾਂ ਜਿਹੜੀ ਉੱਤੇ ਕਿਨਾਰੀ ਦੇ ਉੱਤੇ ਜਿਹੜੀ ਆਪਾਂ ਸਿਲਾਈ ਲਾ ਦਾਂਗੇ। ਹਾਂਜੀ, ਦੇਖੋ ਆਪਾਂ ਜਿਹੜੀ ਉੱਪਰ ਜਿਹੜਾ ਨੇਫਾ ਬਣਾ ਲਿਆ, ਠੀਕ ਹੈ, ਬੈਲਟ ਦਾ, ਧਾਗੇ ਸਾਰੇ ਆਪਾਂ ਨਾਲ ਦੀ ਨਾਲ ਕੱਟ ਲਾਂਗੇ। ਹੁਣ ਆਪਾਂ ਕੀ ਕਰ ਰਹੇ ਹਾਂ, ਦੇਖੋ ਦੋਨੇ ਸੀਨਾਂ ਨਾ ਜਿਹੜੀਆਂ ਤੁਸੀਂ ਆ ਦੋਨੇ ਸਿਲਾਈਆਂ ਲਾਈਆਂ, ਇਹਨਾਂ ਦੋਨਾਂ ਨੂੰ ਆਪਸ 'ਚ ਮਿਲਾ ਦਿਓ। ਆ ਦੇਖੋ, ਇਸ ਤਰ੍ਹਾਂ ਮਿਲਾ ਕੇ ਇਦਾਂ ਜੈਂਟਲੀ ਪ੍ਰੈਸ ਕਰੋ ਬੈਲਟ ਨੂੰ ਤੇ ਇਹਦੇ ਦੋਨੇ ਪਾਸੇ ਫੜੋ ਤੇ ਇੱਥੇ ਇੱਕ ਮਾਈਨਰ ਜਿਹਾ ਆਪਾਂ ਇੱਕ ਜਿਹੜਾ ਕੱਟ ਲਾ ਦਾਂਗੇ ਜਾਂ ਮਾਰਕਰ ਦੇ ਨਾਲ ਮਾਰਕ ਲਾ ਦਾਂਗੇ, ਠੀਕ ਹੈ। ਇਹ ਜਿਹੜਾ ਤੁਸੀਂ ਮਾਈਨਰ ਜਿਹਾ ਕੱਟ ਲਾਇਆ, ਇਹਦੀ ਐਡਜਸਟਮੈਂਟ ਕਰਨੀ ਆ ਆਪਾਂ, ਕਿੱਦਾਂ ਕਰਨੀ ਆ ਦੇਖੋ। ਹੁਣ ਆਪਾਂ ਕੀ ਕਰਾਂਗੇ, ਆ ਸਲਵਾਰ ਲਵਾਂਗੇ, ਠੀਕ ਹੈ। ਸਲਵਾਰ ਦੇ ਆ ਜਿਹੜੀ ਝੋਲੀ ਤੁਸੀਂ ਇੱਥੇ ਆਸਣ ਜਾਂ ਝੋਲੀਆਂ ਕਰੋਚ ਤੁਸੀਂ ਜਿਹੜੀ ਇੱਥੇ ਸਿਲਾਈ ਮਾਰੀ ਸੀ, ਠੀਕ ਹੈ, ਆ ਦੇਖੋ ਆਹ ਸਿਲਾਈ ਤੁਸੀਂ ਜਿਹੜੀ ਲਾਈ ਹੋਈ ਆ, ਠੀਕ ਹੈ, ਆਹ ਸੀਨ ਲੱਗੀ ਹੋਈ ਆ। ਇਹਨੂੰ ਕੀ ਕਰਨਾ ਤੁਸੀਂ, ਇਹਦੇ ਇੱਥੇ ਆਪਾਂ ਦੋ ਚੋਣਾਂ ਪਾਉਣੀਆਂ ਨੇ, ਦੋ ਵਲ ਪਾਉਣੇ ਆ ਮਤਲਬ, ਠੀਕ ਹੈ। ਇਹ ਜਿਹੜੀ ਤੁਸੀਂ ਸਿਲਾਈ ਲਾਈ ਆ, ਇੱਕ ਇਹਦੇ ਇੱਧਰ ਇੱਕ ਇਹਦੇ ਇੱਧਰ, ਆਹ ਦੇਖੋ ਕਿਵੇਂ ਕਰਨਾ। ਇਹ ਤਾਂ ਦੋ ਇੰਚ ਦੇ ਹਿਸਾਬ ਦੇ ਨਾਲ ਆਪਾਂ ਇੱਥੋਂ ਕੱਪੜਾ ਲਵਾਂਗੇ, ਇਹਦੇ ਉੱਪਰ ਰੱਖ ਦਾਂਗੇ, ਇਹ ਬੈਕ ਸਾਈਡ ਆ, ਠੀਕ ਹੈ। ਇਹਨੂੰ ਤੇ ਇਸੇ ਤਰ੍ਹਾਂ ਹੀ ਦੋ ਇੰਚ ਦੇ ਹਿਸਾਬ ਨਾਲ ਇੱਥੋਂ ਕੱਪੜਾ ਲਵਾਂਗੇ, ਇਹਦੇ ਉੱਪਰ ਰੱਖ ਦਾਂਗੇ ਤੇ ਇੱਥੇ ਜਿਹੜੀ ਆਪਾਂ ਉਹ ਸਿਲਾਈ ਲਾ ਦਾਂਗੇ। ਤੁਸੀਂ ਜੇ ਤੁਸੀਂ ਬਿਲਕੁਲ ਫਰੈਸ਼ਰ ਹੋ ਤਾਂ ਫਿਰ ਤੁਸੀਂ ਵੱਡੇ ਬਖੇ ਵਾਲੀ ਸੀਨ ਲਾਓ, ਬਰੀਕ ਬਖੇ ਵਾਲੀ ਸੀਨ ਨਾ ਬੈਲਟ ਤੇ ਇੱਕ ਵਾਰੀ ਲਾਇਓ। ਤੇ ਬਾਅਦ ਵਿੱਚ ਜਦੋਂ ਪੂਰਾ ਤੁਹਾਨੂੰ ਲੱਗਿਆ ਵੀ ਫਿਨਿਸ਼ਿੰਗ ਆ ਗਈ, ਫਿਰ ਉੱਪਰ ਜਿਹੜੀ ਬੈਠਵੀਂ ਸੀਨ ਲਾਉਂਦੇ ਆ ਉਹਨੂੰ ਤੁਸੀਂ ਬਰੀਕ ਕਰ ਦਿਓ। ਆ ਦੇਖੋ ਆਪਾਂ ਇਹਨੂੰ ਸੀਨ ਲਾ ਕੇ ਜਿਹੜੀਆਂ ਚੋਣਾਂ ਵਾ ਉਹ ਪੱਕੀਆਂ ਕਰ ਲਈਆਂ। ਹੁਣ ਆਪਾਂ ਕੀ ਕਰਨਾ, ਦੇਖੋ ਆ ਬੈਲਟ ਲਈ ਤੁਸੀਂ, ਬੈਲਟ ਦੀ ਜਿਹੜੀ ਬੈਕ ਸਿਲਾਈ ਆ, ਆਹ ਤਾਂ ਫਰੰਟ ਨਾਲ ਜਿੱਥੋਂ ਆਪਾਂ ਨਾਲਾ ਪਾਉਣਾ, ਬੈਕ ਸਿਲਾਈ ਨੂੰ ਇਦਾਂ ਇਹਦੇ ਉੱਪਰ ਰੱਖੋ ਜਿੱਥੇ ਤੁਸੀਂ ਚੋਣਾਂ ਪਾਈਆਂ ਇਸ ਸਿਲਾਈ ਦੇ ਉੱਪਰ, ਤੇ ਇੱਧਰ ਜਿਹੜਾ ਕੱਟ ਲਾਇਆ ਸੀ ਇੱਥੋਂ ਲੈ ਕੇ ਤੇ ਦੂਜੇ ਕੱਟ ਤੱਕ ਜਿਹੜੀ ਤੁਸੀਂ ਉਹ ਆ ਦੇਖੋ, ਆਹ ਜਿਹੜਾ ਕੱਟ ਤੁਸੀਂ ਮਾਈਨਰ 'ਚ ਲਾਇਆ ਸੀ ਨਾ ਆਪਾਂ ਹੁਣੇ, ਇਹ ਵਾਲੇ ਕੱਟ ਤੋਂ ਲੈ ਕੇ ਦੂਜੇ ਕੱਟ ਤੱਕ ਆਪਾਂ ਜਿਹੜੀ ਇਹ ਸਿੱਧੀ ਇਹ ਸਿਲਾਈ ਲਾ ਦੇਣੀ ਆ। ਆ ਦੇਖੋ ਆ ਦੇਖੋ ਆਪਾਂ ਬੈਲਟ ਬੈਕ ਸਾਈਡ ਤੋਂ ਐਡਜਸਟ ਕਰ ਲਈ ਹੈ। ਹੁਣ ਆਪਾਂ ਕੀ ਕਰਾਂਗੇ ਫਰੰਟ ਸਾਈਡ ਤੋਂ। ਫਰੰਟ ਸਾਈਡ ਤੋਂ ਕਿੱਦਾਂ ਕਰਨੀ ਦੇਖੋ ਧਿਆਨ ਦੇ ਨਾਲ, ਇੱਕ ਇੱਕ ਪੁਆਇੰਟ ਇਹ ਹੁਣ ਸਮਝਣ ਵਾਲਾ। ਆ ਦੇਖੋ ਆਪਾਂ ਫਰੰਟ ਵਾਲਾ ਜਿਹੜਾ ਲੈ ਲੈਣਾ, ਆ ਦੇਖੋ ਆ ਫਰੰਟ ਵਾਲਾ ਝੋਲੀ ਦੀ ਸਿਲਾਈ ਹੈ, ਠੀਕ ਹੈ। ਇਹਨੂੰ ਇਸ ਤਰੀਕੇ ਨਾਲ ਡਬਲ ਕਰਕੇ ਆਪਾਂ ਇੱਥੋਂ ਡੇਢ ਕੁ ਇੰਚ ਜਾਂ ਸਵਾ ਇੰਚ ਤੱਕ ਜਿਹੜੀ ਇੱਥੇ ਨਿਸ਼ਾਨੀ ਲਾ ਲਾਂਗੇ, ਠੀਕ ਹੈ। ਆ ਦੇਖੋ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਨਾ ਆਪਾਂ ਇੱਥੇ ਨਿਸ਼ਾਨੀ ਲਾ ਲਾਂਗੇ, ਕਿਉਂਕਿ ਜਿਹੜਾ ਆਪਾਂ ਫਸਟ ਉਹ ਲਾਉਣਾ ਵਾ ਚੋਣ ਜਿਹੜੀ ਪਾਉਣੀ ਤੇ ਉੱਪਰ ਹੋਣੀ ਚਾਹੀਦੀ ਹੈ, ਠੀਕ ਹੈ। ਆ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਇੱਥੇ ਰੱਖਾਂਗੇ।
ਐਵੇਂ ਉਹਦੇ ਬੈਲਟ ਲੈ ਲਾਂਗੇ ਆਪਾਂ। ਆ ਜਿਹੜੀ ਬੈਲਟ ਆ, ਜਿਹੜੀ ਇਹਦੀ ਫਰੰਟ ਵਾਲੀ ਸਿਲਾਈ ਆ, ਆਪਾਂ ਜਿਹੜੀ ਬਟਰਫਲਾਈ ਜਿਹੀ ਬਣਾਈ ਸੀ, ਕਈ ਚਿੜੀ ਵੀ ਕਹਿ ਦਿੰਦੇ ਆ ਇਹਨੂੰ, ਠੀਕ ਹੈ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਇਹਦੇ ਉੱਤੇ ਪਹਿਲਾਂ ਐਡਜਸਟ ਕਰ ਲਾਂਗੇ। ਇੱਕ ਤੋਪਾ ਇਹਦੇ ਉੱਤੇ ਭਰ ਦਾਂਗੇ ਜਾਂ ਇੱਕ ਟਾਂਕਾ ਕਹਿ ਦਿਓ ਜਾਂ ਇੱਕ ਸਿਲਾਈ ਇਹਦੇ ਉੱਤੇ ਲਾ ਦਾਂਗੇ। ਆ ਦੇਖੋ, ਆ ਬੈਲਟ ਆਪਾਂ ਫਿਕਸ ਕਰ ਲਈ। ਹੁਣ ਆਪਾਂ ਬੈਲਟ ਨੂੰ ਪਾਸੇ ਤੇ ਕਰ ਦਾਂਗੇ। ਇੱਧਰ ਦੇਖੋ, ਹੁਣ ਆਪਾਂ ਕੀ ਕਰਨਾ, ਆ ਦੇਖੋ ਜਿਹੜਾ ਤੁਸੀਂ ਆਹ ਮਾਰਕਰ ਲਾਇਆ ਨਾ, ਇੱਥੋਂ ਕੱਪੜਾ ਚੱਕੋ। ਕੱਪੜਾ ਹੁਣ ਤੁਹਾਡੇ ਕੋਲ ਕਿੰਨਾ, ਤੁਹਾਡੇ ਕੱਪੜੇ ਤੇ ਹਿਸਾਬ ਡਿਪੈਂਡ ਕਰਦਾ ਤੁਸੀਂ ਚੋਣ ਕਿੰਨੇ ਤੇ ਪਾਉਣੀ, ਠੀਕ ਹੈ। ਇੱਦਾਂ ਚੱਕ ਕੇ ਇਹਦੇ ਉੱਤੇ ਰੱਖ ਦਾਂਗੇ। ਫਿਰ ਆਪਾਂ ਇੱਥੋਂ ਇਸ ਤਰ੍ਹਾਂ ਕੱਪੜੇ ਚੱਕਾਂਗੇ, ਫਿਰ ਉੱਪਰ ਰੱਖੀ ਜਾਵਾਂਗੇ। ਤੇ ਜੇ ਤੁਸੀਂ ਫਰੈਸ਼ਰ ਹੋ ਫਿਰ ਤੁਸੀਂ ਇੱਕ ਇੱਕ ਚੋਣ ਹੀ ਪਾਓ, ਫਿਰ ਤੁਸੀਂ ਇੱਦਾਂ ਕਿਉਂਕਿ ਹੱਥ ਨਹੀਂ ਟਿਕਿਆ ਤੁਹਾਡੇ ਤੋਂ, ਜਿਹੜੀ ਚੋਣਾਂ ਉਹ ਖਿਸਕ ਜਾਣੀਆਂ ਵਾ। ਇੱਦਾਂ ਜੈਂਟਲੀ ਇਹਨੂੰ ਪ੍ਰੈਸ ਕਰ ਦਾਂਗੇ, ਠੀਕ ਹੈ। ਫਿਰ ਇੱਧਰੋਂ ਚੱਕੋ ਕੱਪੜਾ, ਇਹਦੇ ਉੱਪਰ ਰੱਖੀ ਚਲੋ। ਜਿੰਨੀ ਵਿੱਥ ਤੇ ਤੁਸੀਂ ਪਹਿਲੀ ਬੈਲਟ ਦੇ ਚੋਣ ਰੱਖਤੀ ਆ, ਉਨੀ ਹੀ ਵਿੱਥ ਤੇ ਦੂਜੀਆਂ ਚੋਣਾਂ ਰੱਖਣੀਆਂ। ਇਹ ਨਹੀਂ ਵੀ ਕੋਈ ਦੋ ਇੰਚ ਦੇ ਗੈਪ ਤੇ, ਕੋਈ ਤਿੰਨ ਇੰਚ ਦੇ ਗੈਪ ਤੇ, ਉਹ ਫਿਰ ਉਵੇਂ ਸਿਲਾਈ ਜਿਹੜੀ ਸਿਲਾਈ ਦੀ ਸਫਾਈ ਬਿਲਕੁਲ ਵੀ ਨਹੀਂ ਆਉਣੀਗੀ ਸਲਵਾਰ ਦੀ। ਆ ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਚੋਣਾਂ ਪਾਈ ਜਾਣੀਆਂ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਪਾ ਲਓਗੇ ਤਾਂ ਪਾਈ ਨਹੀਂ, ਤਾਂ ਫਿਰ ਇੱਕ ਇੱਕ ਕਰਕੇ ਚੋਣ ਪਾਈ ਚੱਲੋ, ਇੱਕ ਇੱਕ ਦੋ ਦੋ ਕਰਕੇ ਉੱਤੇ ਸਿਲਾਈ ਲਾਈ ਚੱਲੋ, ਜਾਂ ਕੱਚੀ ਸਿਲਾਈ ਲਾਉਣੀ ਹੈ ਕੱਚੀ ਲਾ ਲਓ। ਜੇ ਬਿਗਨਰ ਦਾ ਕੱਚੀ ਸਿਲਾਈ ਹੀ ਲਾਓ, ਕਿਉਂਕਿ ਬਾਅਦ ਵਿੱਚ ਉਧੇੜਨਾ ਕੰਮ ਔਖਾ ਹੋ ਜਾਂਦਾ ਬਰੀਕ ਸਿਲਾਈ ਨੂੰ। ਆ ਉੱਪਰ ਆਪਾਂ ਬੈਲਟ ਰੱਖਤੀ, ਇਹਦੀ ਸਿਲਾਈ ਰੱਖੀ, ਫਿਰ ਆਪਾਂ ਉੱਪਰੋਂ ਸਾਈਡ ਤੇ ਕਰ ਦਾਂਗੇ। ਦੇਖੋ ਹੁਣ ਆ ਗਿਆ ਪਹੁੰਚ, ਆ ਪਹੁੰਚ ਆ ਗਿਆ, ਠੀਕ ਹੈ। ਹੁਣ ਇੱਥੋਂ ਆਪਾਂ ਆ ਚੱਕੋ ਇਹਨੂੰ। ਹੁਣ ਦੇਖੋ ਜਿਹੜੀ ਲਾਸਟ ਦੀ ਚੋਣ ਤੁਸੀਂ ਦੇਖਣਾ ਵੀ ਕੱਪੜਾ ਪੂਰਾ ਵਾ, ਓਕੇ ਆ, ਠੀਕ ਹੈ। ਆ ਦੇਖੋ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਜਿਹੜਾ ਲਾਸਟ ਵਾਲਾ ਕੱਪੜਾ ਜਿੰਨਾ ਵੀ ਹੈਗਾ ਉਹ ਸਾਰਾ ਹੀ ਆਪਾਂ ਚੋਣ ਦੇ ਵਿੱਚ ਜਿਹੜਾ ਇਹਨੂੰ ਉਹ ਕਰ ਦਾਂਗੇ, ਸੈੱਟ ਕਰ ਦਾਂਗੇ, ਠੀਕ ਹੈ। ਆ ਦੇਖੋ ਇਸ ਤਰੀਕੇ ਦੇ ਨਾਲ, ਆ ਦੇਖੋ ਹੁਣ ਉੱਪਰਲਾ ਨੀਚੇ ਵਾਲਾ ਕੱਪੜਾ ਦੋਨੇ ਬਰਾਬਰ ਆ ਗਏ। ਆ ਦੇਖੋ ਆਪਣੀਆਂ ਚੋਣਾਂ ਬਿਲਕੁਲ ਵਧੀਆ ਤਰੀਕੇ ਨਾਲ ਪੈ ਕੇ ਰੈਡੀ ਹੋ ਚੁੱਕੀਆਂ, ਠੀਕ ਹੈ। ਹੁਣ ਆਪਾਂ ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਜੀ ਸਾਈਡ ਤੇ ਆ ਜਾਂਗੇ।
ਆ ਦੇਖੋ, ਇਸ ਤਰੀਕੇ ਦੇ ਨਾਲ ਬੈਲਟ ਨੂੰ ਆਪਾਂ ਉੱਪਰ ਚੱਕ ਦਾਂਗੇ। ਆ ਦੇਖੋ, ਹੁਣ ਫਿਰ ਆਪਾਂ ਇੱਥੋਂ ਕੱਪੜਾ ਚੱਕਾਂਗੇ, ਜਿੱਥੇ ਕੱਟ ਲਾਇਆ ਸੀ ਆਪਾਂ ਇਹਦੇ ਉੱਤੇ ਰੱਖ ਦਾਂਗੇ। ਆ ਦੇਖੋ, ਹੁਣ ਜਿਹੜੇ ਲਾਸਟ ਵਾਲਾ ਕੱਪੜਾ ਤੁਸੀਂ ਕਿੱਦਾਂ ਐਡਜਸਟ ਕਰਨਾ। ਆ ਦੇਖੋ, ਜਿਹੜਾ ਲਾਸਟ ਤੇ ਬਚ ਗਿਆ ਕੱਪੜਾ, ਇਦਾਂ ਤੁਸੀਂ ਇਹਨੂੰ ਬਰਾਬਰ ਕਰ ਲੈਣਾ। ਇਦਾਂ ਦੇਖੋ, ਆਹ ਬੈਲਟ ਆ, ਆਹ ਸਲਵਾਰ ਦਾ ਕੱਪੜਾ, ਇੱਥੇ ਇਦਾਂ ਹੱਥ ਰੱਖ ਕੇ ਇਸ ਤਰੀਕੇ ਦੇ ਨਾਲ, ਆ ਦੇਖੋ, ਕੱਪੜੇ ਨੂੰ ਉੱਪਰ ਨੂੰ ਖਿੱਚੋਗੇ, ਇਸ ਤਰੀਕੇ ਦੇ ਨਾਲ ਰੱਖ ਕੇ ਇਦਾਂ ਇਹਨੂੰ ਐਡਜਸਟ ਕਰ ਦੇਣਾ ਤੇ ਉੱਤੇ ਹੀ ਤੁਸੀਂ ਜਿਹੜੀ ਇਹ ਸਿਲਾਈ ਲਾ ਦੇਣੀ। ਸੋ ਇੱਧਰ ਦੇਖੋ, ਆਪਣੀ ਜਿਹੜੀ ਸਲਵਾਰ ਦੀ ਬੈਲਟ ਆ ਬਿਲਕੁਲ ਰੈਡੀ ਹੋ ਗਈ ਆ, ਠੀਕ ਹੈ। ਬਹੁਤ ਹੀ ਸੋਹਣੀਆਂ ਚੋਣਾਂ ਪਈਆਂ ਤੇ ਬਹੁਤ ਹੀ ਸਾਫ਼ ਸੁਥਰੀਆਂ ਚੋਣਾਂ ਪਈਆਂ, ਠੀਕ ਹੈ। ਚੋਣਾਂ ਜਿਹੜੀਆਂ ਹੁੰਦੀਆਂ ਜੇ ਇਹ ਇਹਨੂੰ ਆਪਾਂ ਟੇਢੀਆਂ ਪਾਉਂਦੇ ਹਾਂ, ਸਲਵਾਰ ਦਾ ਜਿਹੜਾ ਪਹੁੰਚਾ ਉਹ ਘੁੰਮਣ ਲੱਗ ਜਾਂਦਾ। ਸੋ ਜਿਹੜੀਆਂ ਇਹ ਸਹੀ ਪੈਣੀਆਂ ਚਾਹੀਦੀਆਂ, ਬਿਲਕੁਲ ਸਹੀ ਤਰੀਕੇ ਦੇ ਨਾਲ ਤੁਹਾਨੂੰ ਦੱਸੀਆਂ ਕਿ ਜਿੰਨਾ ਮਰਜ਼ੀ ਕੱਪੜਾ ਵੱਧ ਹੋਵੇ, ਜਿੰਨੀ ਮਰਜ਼ੀ ਤੁਸੀਂ ਭਾਰੀ ਸਲਵਾਰ ਬਣਾਓ, ਕਦੀ ਵੀ ਤੁਹਾਡਾ ਪਹੁੰਚਾ ਘੁੰਮੂਗਾ ਨਹੀਂ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਹੁਣ ਲਾਵਾਂਗੇ ਇਹਦੇ ਪਹੁੰਚੇ। ਦੇਖੋ, ਹੁਣ ਪਹੁੰਚਿਆਂ ਵਾਸਤੇ ਮੈਂ ਕੀ ਕੀਤਾ, ਦੇਖੋ ਆਹ ਡੇਢ ਇੰਚ ਮੈਂ ਬੁਕਰਮ ਲਈ ਆ ਚੌੜੀ, ਠੀਕ ਹੈ। ਤੇ ਇਹ ਜਿਹੜੀ ਲੰਬਾਈ ਲਈ ਆ, ਦੇਖੋ ਇਸ ਤਰੀਕੇ ਦੇ ਨਾਲ ਤੁਸੀਂ ਮਿਣ ਸਕਦੇ ਆ। ਆ ਦੇਖੋ, ਇਦਾਂ ਰੱਖ ਕੇ ਆਹ ਪਹੁੰਚੇ ਨੂੰ ਤੁਸੀਂ ਇਦਾਂ ਰੱਖ ਲੈਣਾ ਵਾ। ਆਹ ਪਹੁੰਚੇ ਨੂੰ ਤੁਸੀਂ ਮਿਣਨਾ, ਜਿੰਨਾ ਪਹੁੰਚਾ ਹੈਗਾ ਉਹਦੇ ਨਾਲੋਂ ਤੁਸੀਂ ਦੋ ਡੇਢ ਡੇਢ ਇੰਚ ਇਸ ਪਾਸੇ, ਡੇਢ ਇੰਚ ਇਸ ਪਾਸੇ ਵੱਧ ਹੋਣੀ ਚਾਹੀਦੀ, ਮਤਲਬ ਕਿ ਤਿੰਨ ਇੰਚ ਵੱਧ ਰੱਖ ਲਿਓ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਮਿਣਦੇ ਹੁੰਦੇ, ਠੀਕ ਹੈ। ਤੇ ਨਾਲ ਮੈਂ ਲਿਆ ਵਾ ਆਹ ਪਲੇਨ ਕੱਪੜਾ। ਹੁਣ ਇਹ ਅਲੱਗ ਕਲਰ ਕਿਉਂ ਆ? ਕਿਉਂਕਿ ਜਿਹੜੇ ਆਹ ਜਿਹੜੀ ਸਲਵਾਰ ਆ, ਇਹਦਾ ਕੱਪੜਾ ਘੱਟ ਸੀ, ਸੋ ਇਹਦੇ ਪੌਂਚੇ ਦੇ ਥੱਲੇ ਲਾਉਣ ਵਾਸਤੇ ਫਿਰ ਆਹ ਕੱਪੜਾ ਯੂਜ਼ ਕਰਨਾ ਪੈਣਾ, ਕਿਉਂਕਿ ਇਹਦੇ ਨਾਲ ਦਾ ਬਿਲਕੁਲ ਕੱਪੜਾ ਹੈ ਨਹੀਂ ਤੇ ਹੋਰ ਕੋਈ ਆਪਸ਼ਨ ਵੀ ਨਹੀਂ ਸੀ। ਆਹ ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਰੱਖੋਗੇ, ਅੱਧਾ ਇੰਚ ਥੱਲੇ ਕੱਪੜਾ ਫ੍ਰੀ ਛੱਡ ਕੇ ਉੱਪਰ ਤੁਸੀਂ ਬੁਕਰਮ ਰੱਖੋਗੇ ਤੇ ਇਦਾਂ ਫੋਲਡ ਕਰਕੇ ਉੱਪਰ ਵੱਡੇ ਬਖੇ ਦੀ ਜਿਹੜੀ ਸਿਲਾਈ ਤੁਸੀਂ ਲਗਾ ਦੋਗੇ। ਆਹ ਫਾਲਤੂ ਕੱਪੜਾ ਆਪਾਂ ਕੱਟ ਦਾਂਗੇ। ਤੇ ਹੁਣ ਕੀ ਕਰਨਾ, ਇਹਨੂੰ ਆਪਾਂ ਮਿਡਲ ਦੇ ਵਿੱਚੋਂ ਕੱਟ ਲਾਂਗੇ, ਕਿਉਂਕਿ ਇੱਕ ਉਹ ਪਹੁੰਚਾ, ਦੋ ਪੌਂਚੇ ਨੇ ਇਹ, ਠੀਕ ਹੈ। ਇਹਨੂੰ ਆਪਾਂ ਸੈਂਟਰ ਚੋਂ ਕੱਟ ਦਾਂਗੇ। ਹੁਣ ਕੀ ਕਰਨਾ ਆਪਾਂ, ਦੇਖੋ ਸਿੱਧਾ ਲੈ ਲੈਣਾ ਤੁਸੀਂ ਸਲਵਾਰ ਦੇ ਪੌਂਚੇ ਨੂੰ, ਬਿਲਕੁਲ ਸਿੱਧਾ ਕਰ ਲੈਣਾ, ਸਲਾਈਆਂ ਥੱਲੇ ਹੋਣੀਆਂ ਚਾਹੀਦੀਆਂ, ਉੱਪਰ ਨੂੰ ਸਾਫ ਪਾਸਾ ਉੱਪਰ ਰੱਖ ਲੈਣਾ। ਇਹਦੇ ਉੱਪਰ ਤੁਸੀਂ ਇਸ ਤਰੀਕੇ ਨਾਲ ਓਨੀ ਬੁਕਰਮ ਇੱਧਰ ਹੋਣੀ ਚਾਹੀਦੀ, ਓਨੀ ਇੱਧਰ ਹੋਣੀ ਚਾਹੀਦੀ ਹੈ, ਠੀਕ ਹੈ। ਇੱਦਾਂ ਰੱਖ ਕੇ ਬੁਕਰਮ ਦੇ ਥੱਲੇ ਥੱਲੇ ਤੁਸੀਂ ਸਿਲਾਈ ਲਾਓਗੇ, ਬੁਕਰਮ ਦੇ ਉੱਪਰ ਬਿਲਕੁਲ ਸਿਲਾਈ ਨਹੀਂ ਲਾਉਣੀ। ਇਸ ਤਰੀਕੇ ਦੇ ਨਾਲ ਸਿਰਫ ਕੱਪੜੇ ਦੇ ਉੱਪਰ ਹੀ ਸਿਲਾਈ ਲੱਗਣੀ। ਜੇ ਤੁਸੀਂ ਬਿਗਨਰ ਹੋ ਤਾਂ ਜਿਹੜਾ ਬਖਾ ਵੱਡਾ ਕਰ ਲਓ, ਤੇ ਜੇ ਤੁਸੀਂ ਟ੍ਰੇਨ ਹੋ ਫਿਰ ਤਾਂ ਜਿਵੇਂ ਮਰਜ਼ੀ ਰੱਖ ਲਓ। ਆ ਦੇਖੋ, ਆਪਾਂ ਸਿਲਾਈ ਲਾ ਲਈ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਨੀਚੇ ਵਾਲੀ ਸਾਈਡ ਨੂੰ ਅੰਦਰ ਨੂੰ ਫੋਲਡ ਕਰ ਦਾਂਗੇ। ਇਹ ਅੰਦਰ ਨੂੰ ਫੋਲਡ ਕਰਕੇ ਤੁਸੀਂ ਇੱਕ ਵਾਰੀ ਹੱਥ ਦੇ ਨਾਲ ਇਹਨੂੰ ਇਸ ਤਰ੍ਹਾਂ ਜੈਂਟਲੀ ਪ੍ਰੈਸ ਕਰਨਾ ਤੇ ਇਹਦੇ ਉੱਪਰ ਉੱਪਰ ਆਪਾਂ ਜਿਹੜੀ ਸਿਲਾਈ ਲਾ ਦਾਂਗੇ। ਆ ਦੇਖੋ, ਆਹ ਸਿਲਾਈ ਲਾਤੀ। ਹੁਣ ਆਪਾਂ ਜਿਹੜੀ ਸ਼ੇਪ ਦੇ ਵਿੱਚ ਪਹੁੰਚਾ ਹੈਗਾ, ਇਸੇ ਸ਼ੇਪ 'ਚ ਇੱਧਰ ਨੂੰ ਲੈ ਆਵਾਂਗੇ ਸਿਲਾਈ। ਆ ਫਿਕਸ ਹੋ ਗਿਆ। ਤੇ ਇੱਧਰ ਨੂੰ ਘੁਮਾ ਕੇ ਜਿੱਥੇ ਜਿੱਥੇ ਆ ਦੇਖੋ ਬੁਕਰਮ ਆਣਾ, ਇਹਦੇ ਉੱਪਰ ਉੱਪਰ ਤੁਸੀਂ ਸਿਲਾਈ ਲਾਉਣੀ ਆ। ਆ ਇੱਥੋਂ ਤੁਹਾਨੂੰ ਹੱਥ ਦੇ ਨਾਲ ਹੀ ਪਤਾ ਲੱਗ ਜੂ ਜਿੱਥੇ ਜਿੱਥੇ ਬੁਕਰਮ ਆ।
ਹੁਣ ਕੀ ਕਰਨਾ ਆ, ਦੇਖੋ ਪੈਰ ਦੀ ਨਿਸ਼ਾਨੀ ਲਾ ਲਿਆ ਕਰੋ, ਇੱਕ ਪੈਰ ਦੇ ਹਿਸਾਬ ਨਾਲ ਆਪਾਂ ਸਿੱਧੀ ਸਿਲਾਈ ਲਾਵਾਂਗੇ। ਹੁਣ ਪਹੁੰਚੇ ਬਣਾਵਾਂਗੇ। ਆਹ ਦੇਖੋ, ਆਪਾਂ ਕੀ ਜਿਹੜੀ ਸਿੱਧੀ ਆ ਉਹ ਲਾਈਨ ਲਾ ਲਈ, ਠੀਕ ਹੈ, ਇੱਕ ਇੱਕ ਪੈਰ ਦੇ ਹਿਸਾਬ ਤੇ ਲਾਈ ਆ। ਹੁਣ ਆਪਾਂ ਇਹ 'ਚ ਸਕਰੋਲਿੰਗ ਕਰਾਂਗੇ। ਸਕਰੋਲਿੰਗ ਕਿੱਦਾਂ ਕਰਨੀ? ਜਿੰਨੀ ਸਪੀਡ ਮਸ਼ੀਨ ਦੀ ਉਨੀ ਤੁਹਾਡੇ ਹੱਥ ਦੀ ਹੋਣੀ ਚਾਹੀਦੀ ਹੈ। ਇੱਧਰ ਦੇਖੋ, ਆਪਾਂ ਸਕਰੋਲ ਕਰ ਲਈ ਹੈ ਪਹੁੰਚ ਤੇ, ਤੇ ਬਹੁਤ ਸੋਹਣੀ ਸਕਰੋਲਿੰਗ ਬਣੀ ਹੈ। ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜਾ ਸਾਰੇ ਜਿਹੜੇ ਦੋਨੇ ਪਹੁੰਚੇ ਆਪਾਂ ਇਦਾਂ ਹੀ ਬਣਾ ਲਾਂਗੇ। ਹਾਂਜੀ, ਦੇਖੋ ਆਪਾਂ ਦੋਨੇ ਪਹੁੰਚੇ ਜਿਹੜੇ ਉਹ ਬਣਾ ਚੁੱਕੇ ਆ, ਠੀਕ ਹੈ। ਆ ਦੇਖ ਸਕਦੇ ਤੁਸੀਂ, ਇਹ ਸਿੰਪਲ ਪਹੁੰਚੇ ਬਣਾਏ, ਜਿਹੜੀ ਸਿੰਪਲ ਲਾਈਨਾਂ ਤੇ ਆਪਾਂ ਸਕਰੋਲਿੰਗ ਕਰਦੇ ਹਾਂ, ਠੀਕ ਹੈ। ਆ ਦੇਖੋ, ਮਤਲਬ ਜੇ ਤੁਹਾਨੂੰ ਵਿਜ਼ੀਬਲ ਹੈਗਾ, ਥੋੜਾ ਧਾਗਾ ਸੂਟ ਡਾਰਕ ਕਰਕੇ ਵਿਜ਼ੀਬਲ ਨਹੀਂ ਹੁੰਦਾ। ਸੋ ਆਪਾਂ ਪਹੁੰਚੇ ਬਣਾ ਲਏ। ਆਪਾਂ ਹੁਣ ਕਰਾਂਗੇ, ਹੁਣ ਆਪਾਂ ਇਹਨੂੰ ਜੋੜਾਂਗੇ ਸਲਵਾਰ ਨੂੰ। ਆ ਦੇਖੋ ਜੋੜਨਾ ਕਿੱਦਾਂ, ਆ ਦੇਖੋ ਆਹ ਚੀਜ਼ ਤੇ ਆਹ ਚੀਜ਼ ਦੋਨਾਂ ਨੂੰ ਆਪਸ 'ਚ ਮਿਲਾ ਲੈਣਾ, ਠੀਕ ਹੈ। ਇਹਨੂੰ ਇਸ ਤਰੀਕੇ ਨਾਲ ਤੁਸੀਂ ਇਦਾਂ ਪ੍ਰੈਸ ਕਰ ਦੇਣਾ। ਪ੍ਰੈਸ ਕਰਕੇ ਇੱਥੋਂ ਆਪਾਂ ਜਿਹੜੀ ਪਹੁੰਚ ਦੀ ਉਹ ਮੈਜ਼ਰਮੈਂਟ ਲੈਣੀ ਆ। ਪਹੁੰਚੇ ਦੀ ਮੈਜ਼ਰਮੈਂਟ ਵਾਸਤੇ ਆਹ ਦੇਖੋ, ਇਹਨਾਂ ਦਾ ਪਹੁੰਚਾ ਹੈਗਾ ਸਵਾ ਸੱਤ ਇੰਚ, ਠੀਕ ਹੈ। ਸੋ ਆਪਾਂ ਸਵਾ ਸੱਤ ਇੰਚ ਤੇ ਇੱਥੇ ਇੱਕ ਨਿਸ਼ਾਨੀ ਲਾ ਲਾਂਗੇ। ਆ ਨਿਸ਼ਾਨੀ ਲਾ ਲਈ ਸਵਾ ਸੱਤ ਤੇ, ਠੀਕ ਹੈ। ਇਹ ਹੁਣ ਜਿਹੜੀ ਤੁਸੀਂ ਸਿਲਾਈ ਲਾਉਣੀ ਹੈ ਨਾ, ਇਹ ਤੁਸੀਂ ਅੰਦਰੋਂ ਬਾਹਰ ਲਾਉਣੀ ਆ। ਦੇਖੋ ਇਸ ਤਰੀਕੇ ਦੇ ਨਾਲ ਲਾਉਣੀ ਹੈ, ਜਿਸ ਤਰੀਕੇ ਨੂੰ ਆਹ ਕੱਪੜਾ ਜਾਂਦਾ ਪਿਆ, ਠੀਕ ਹੈ। ਆ ਦੇਖੋ ਇਸ ਤਰੀਕੇ ਦੇ ਨਾਲ ਲਾਉਣੀ ਹੈ, ਠੀਕ ਹੈ। ਤੇ ਹੁਣ ਆਪਾਂ ਇੱਥੇ ਜਿਹੜੀ ਪਹਿਲਾਂ ਆਪਾਂ ਇਹ ਜਿਹੜੀ ਸਿਲਾਈ ਲਾਉਣੀ ਨਾ, ਤੁਸੀਂ ਟ੍ਰਿਪਲ ਸਿਲਾਈ ਲਾਉਣੀ, ਟ੍ਰਿਪਲ ਦੀ ਭਾਵੇਂ ਫੋਰਥ ਕਰ ਦਿਓ, ਇਹ ਪੱਕੀ ਹੋਣੀ ਚਾਹੀਦੀ ਹੈ ਸਿਲਾਈ। ਇੱਥੋਂ ਆਪਾਂ ਸਿੱਧੀ ਸਿਲਾਈ ਲਾ ਦਾਂਗੇ। ਕੱਪੜਾ ਨਾ ਉੱਪਰਲਾ ਖਿੱਚਣਾ ਨਾ ਨੀਚੇ ਵਾਲਾ ਖਿੱਚਣਾ, ਬਸ ਬਰਾਬਰ ਹੀ ਰੱਖਣਾ। ਹੁਣ ਦੇਖੋ ਕੀ ਕਰਨਾ, ਇੱਥੇ ਆਪਾਂ ਆ ਗਏ ਝੋਲੀ ਵਾਲੀ ਸਿਲਾਈ ਤੇ, ਠੀਕ ਹੈ। ਇਹਨਾਂ ਦੋਨਾਂ ਨੂੰ ਆਪਸ 'ਚ ਇਨ ਕੇਸ ਮੰਨ ਲਓ ਕਿ ਤੁਹਾਡੇ ਕੋਲ ਉੱਪਰਲਾ ਨੀਚੇ ਵਾਲਾ ਕੱਪੜਾ ਵੱਧਦਾ ਜਾਂ ਘਟਦਾ, ਫਿਰ ਤੁਸੀਂ ਕੀ ਕਰਨਾ, ਦੋਨੇ ਝੋਲੀਆਂ ਨੂੰ ਆਪਸ 'ਚ ਮਿਲਾਉਣੀ ਤੇ ਹਲਕਾ ਜਿਹਾ ਤੁਸੀਂ ਵਲ ਪਾ ਸਕਦੇ ਹੋ। ਆ ਦੇਖੋ ਇਹ ਤੇ ਡਬਲ ਸਿਲਾਈ ਲਾਵਾਂਗੇ। ਸੋ ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜੀ ਦੂਜੀ ਉਹ ਦੂਜੇ ਪਾਸੇ ਵੀ ਪੌਂਚੇ ਤੋਂ ਉੱਪਰ ਵਾਲੀ ਸਾਈਡ ਤੇ ਸਿਲਾਈ ਲੈ ਕੇ ਆਵਾਂਗੇ। ਸੋ ਦੋਸਤੋ ਦੇਖੋ ਇੱਧਰ ਆਪਣੀ ਸਲਵਾਰ ਬਿਲਕੁਲ ਵਧੀਆ ਤਰੀਕੇ ਦੇ ਨਾਲ ਤੇ ਸਾਫ਼ ਸਫਾਈ ਦੇ ਨਾਲ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਆ। ਬੈਲਟ ਤੁਸੀਂ ਦੇਖੋ, ਠੀਕ ਹੈ, ਆ ਇਹਦੀਆਂ ਜਿਹੜੇ ਪੌਂਚੇ ਆ ਦੇਖੋ ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਸਟਿਚ ਕਰ ਚੁੱਕੇ ਹਾਂ ਤੇ ਬਹੁਤ ਹੀ ਈਜ਼ੀ ਵੇ ਦੇ ਨਾਲ ਆਪਾਂ ਕੀਤਾ, ਠੀਕ ਹੈ। ਸੋ ਉਮੀਦ ਹੈ ਕਿ ਤੁਹਾਨੂੰ ਵੀਡੀਓ ਸਮਝ ਵੀ ਲੱਗੀ ਹੋਊਗੀ, ਠੀਕ ਹੈ। ਤੇ ਜੇ ਤੁਹਾਨੂੰ ਨਹੀਂ ਵੀ ਸਮਝ ਲੱਗੀ ਤਾਂ ਵੀ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਸਾਨੂੰ ਸਮਝ ਨਹੀਂ ਲੱਗੀ, ਆਪਾਂ ਨੈਕਸਟ ਵੀਡੀਓ ਹੋਰ ਵੀ ਵਧੀਆ ਤਰੀਕੇ ਦੇ ਨਾਲ ਬਣਾਵਾਂਗੇ, ਠੀਕ ਹੈ। ਸੋ ਤੁਸੀਂ ਚੈਨਲ ਨੂੰ ਜੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਤੇ ਕਮੈਂਟਾਂ ਦੇ ਵਿੱਚ ਆਪਣੀਆਂ ਡਿਮਾਂਡਾਂ ਦੱਸਣੀਆਂ ਬਿਲਕੁਲ ਵੀ ਨਾ ਭੁੱਲਿਓ, ਠੀਕ ਹੈ। So thanks for watching Kudrat creation.